ਸੁਖਬੀਰ ਬਾਦਲ ਕੀ ਪ੍ਰਧਾਨਗੀ ਛੱਡਣ ਜਾ ਰਹੇ ਨੇ? ਕੀ ਅਕਾਲੀ ਦਲ ਦੀ ਲੋਕ ਸਭਾ ਚੋਣਾਂ 'ਚ ਹੋਈ ਨਮੋਸ਼ੀਜਨਕ ਹਾਰ ਦੇ ਕਾਰਨ ਸੁਖਬੀਰ ਬਾਦਲ ਦੇ ਵਿਰੁੱਧ ਪਾਰਟੀ ਦੇ ਅੰਦਰ ਵੱਡੀ ਬਗਾਵਤ ਉੱਠਣ ਵਾਲੀ ਹੈ? ਕੀ ਸੁਖਬੀਰ ਸਿੰਘ ਬਾਦਲ ਇਸ ਨਮੋਸ਼ੀ ਭਰੀ ਹਾਰ ਦੀ ਜ਼ਿੰਮੇਵਾਰੀ ਲੈ ਕੇ ਪ੍ਰਧਾਨਗੀ ਛੱਡ ਕੇ ਕਿਸੇ ਹੋਰ ਨੂੰ ਪ੍ਰਧਾਨ ਬਣਾਉਣਗੇ? ਇਹ ਕਈ ਸਵਾਲ ਪੈਦਾ ਹੋ ਚੁੱਕੇ ਨੇ ਤੇ ਹੁਣ ਅਕਾਲੀ ਦਲ ਦੇ ਅੰਦਰ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਉੱਠ ਰਹੀਆਂ ਬਗਾਵਤੀ ਸੁਰਾਂ ਨੇ ਇਸ ਗੱਲ ਨੂੰ ਹੋਰ ਪੱਕਿਆ ਕਰ ਦਿੱਤਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਲਗਭਗ ਦਸ ਸੀਟਾਂ ਦੇ ਉੱਤੇ ਜ਼ਮਾਨਤ ਜ਼ਬਤ ਕਰਾ ਚੁੱਕਿਆ। ਚੌਦਾਂ ਸੀਟਾਂ ਲੜਨ ਦੀ ਗੱਲ ਕਹੀ ਸੀ, ਚੰਡੀਗੜ੍ਹ ਵਾਲੀ ਸੀਟ ਤੋਂ ਅਕਾਲੀ ਦਲ ਭੱਜ ਗਿਆ ਤੇ ਤੇਰਾਂ ਸੀਟਾਂ ਤੇ ਚੋਣ ਲੜੀ। ਤੇਰਾਂ ਦੇ ਵਿੱਚੋਂ ਇੱਕ ਜਿੱਤੀ, ਦੋ ਦੇ ਉੱਤੇ ਜ਼ਮਾਨਤ ਬਚੀ ਤੇ ਦਸ ਸੀਟਾਂ ਦੇ ਉੱਤੇ ਜ਼ਮਾਨਤ ਤੱਕ ਅਕਾਲੀ ਦਲ ਨਹੀਂ ਬਚਾ ਸਕਿਆ। ਇੱਥੋਂ ਤੱਕ ਕਿ ਭਾਜਪਾ ਤੋਂ ਵੀ ਪਿੱਛੇ ਰਿਹਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਕਦੋਂ ਛੱਡਣਗੇ, ਕਿਉਂਕਿ ਬੀਬਾ ਪਰਮਜੀਤ ਕੌਰ ਗੁਲਸ਼ਨ ਨੇ ਸਿੱਧੇ ਤੌਰ ਦੇ ਉੱਤੇ ਬਗਾਵਤੀ ਸੁਰਾਂ ਚੁੱਕਦਿਆਂ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਕੀਤੀ ਹੈ। ਇਸ ਤੋਂ ਪਹਿਲਾਂ ਮਨਪ੍ਰੀਤ ਸਿੰਘ ਇਆਲੀ ਨੇ ਅਸਿੱਧੇ ਤੌਰ ਦੇ ਉੱਤੇ ਇਹ ਗੱਲ ਕਹਿ ਦਿੱਤੀ ਸੀ ਕਿ ਸੁਖਬੀਰ ਸਿੰਘ ਬਾਦਲ ਜੇ ਨਹੀਂ ਪਰੇ ਹਟਦੇ ਤਾਂ ਮੈਂ ਪਾਰਟੀ ਤੋਂ ਦੂਰ ਰਹਾਂਗਾ। ਮਨਪ੍ਰੀਤ ਸਿੰਘ ਇਆਲੀ ਮਾਲਵੇ ਦੇ ਵਿੱਚੋਂ ਇੱਕ ਵਾਹਿਦ ਜਿਹੜੇ ਐਮ ਐਲ ਏ ਨੇਗੇ, ਵਿਧਾਇਕ ਨੇਗੇ ਪਾਰਟੀ ਦੇ, ਇੱਕੋ ਇੱਕ ਵਿਧਾਇਕ ਨੇ। ਦਾਖਾ ਵਿਧਾਨ ਸਭਾ ਉਹਨਾਂ ਨੇ ਬੜੇ ਕਰੂਸ਼ੀਅਲ ਟਾਈਮ ਦੇ ਵਿੱਚ ਜਿੱਤ ਕੇ ਪਾਰਟੀ ਨੂੰ ਦਿੱਤੀ ਹੈ। ਉੱਥੇ ਪਾਰਟੀ ਦਾ ਕੋਈ ਬਹੁਤਾ ਯੋਗਦਾਨ ਨਹੀਂ, ਉੱਥੇ ਮਨਪ੍ਰੀਤ ਸਿੰਘ ਇਆਲੀ ਦੀ ਨਿੱਜੀ ਸ਼ਖਸੀਅਤ ਦਾ ਕਾਰਨ ਕਿ ਮਨਪ੍ਰੀਤ ਸਿੰਘ ਇਆਲੀ ਉਹ ਸੀਟ ਕੱਢਣ 'ਚ ਕਾਮਯਾਬ ਹੋਏ। ਮਨਪ੍ਰੀਤ ਸਿੰਘ ਇਆਲੀ ਨੇ ਬੀਤੀ ਕੱਲ੍ਹ ਸਾਫ਼ ਕਰ ਦਿੱਤਾ ਹੈ ਕਿ ਜੇਕਰ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਨਹੀਂ ਹੁੰਦੀ ਤਾਂ ਉਹ ਪਾਰਟੀ ਗਤੀਵਿਧੀਆਂ ਤੋਂ ਦੂਰ ਰਹਿਣਗੇ। ਸਪਸ਼ਟ ਜਿਹੀ ਗੱਲ ਹੈ, ਝੁੰਦਾ ਕਮੇਟੀ ਦੇ ਵਿੱਚ ਇਹ ਗੱਲ ਸਾਫ਼ ਕਹੀ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਆਰਜੀ ਤੌਰ ਤੇ ਜਾਂ ਪੱਕੇ ਤੌਰ ਤੇ ਪਾਰਟੀ ਦੀ ਪ੍ਰਧਾਨਗੀ ਤੋਂ ਪਰਾਂ ਹਟਣਾ ਚਾਹੀਦਾ ਹੈ ਤਾਂ ਜੋ ਪਾਰਟੀ ਦੇ ਵਿੱਚ ਨਵਾਂ ਜਥੇਬੰਦਕ ਵਿਸਥਾਰ ਹੋ ਸਕੇ। ਪਰ ਸੁਖਬੀਰ ਸਿੰਘ ਬਾਦਲ ਨੂੰ ਬਲਵਿੰਦਰ ਸਿੰਘ ਭੂੰਦੜ, ਉਸ ਸਮੇਂ ਸਿਕੰਦਰ ਸਿੰਘ ਮਲੂਕਾ ਅਤੇ ਜਿਹੜੀ ਇਹ ਤਿਕੜਮ ਹੈਗੀ ਆ ਅਕਾਲੀ ਦਲ ਦੀ, ਜਿਹੜੀ ਬਾਦਲ ਪਰਿਵਾਰ ਦੇ ਪ੍ਰਤੀ ਜ਼ਿਆਦਾ ਲੋਇਲ ਹੈ ਤੇ ਅਕਾਲੀ ਦਲ ਤੇ ਪੰਜਾਬ ਪ੍ਰਤੀ ਘੱਟ ਲੋਇਲ ਹੈ, ਇਹ ਮੈਂ ਕਹਿ ਸਕਦਾ, ਉਹਨੇ ਸੁਖਬੀਰ ਸਿੰਘ ਬਾਦਲ ਨੂੰ ਪਿੱਛੇ ਨਹੀਂ ਹਟਣ ਦਿੱਤਾ। ਕਾਰਨ ਕੀ ਹੋਇਆ ਕਿ ਦਸ ਸੀਟਾਂ ਦੇ ਉੱਤੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ, ਅਕਾਲੀ ਦਲ ਬੁਰੀ ਤਰ੍ਹਾਂ ਨਾਲ ਹਾਰ ਗਿਆ। ਹਾਲੇ ਵੀ ਅਕਾਲੀ ਦਲ ਕੋਲੇ ਮੰਥਨ ਕਰਨ ਦਾ ਸਮਾਂ ਸੀ, ਪਰ ਅਕਾਲੀ ਦਲ ਨੇ ਨਹੀਂ ਕੀਤਾ, ਉਸੇ ਤਰ੍ਹਾਂ ਨਾਲ ਹੀ ਚੱਲੇ ਅਤੇ ਜਿਹਦਾ ਕਾਰਨ ਹੈ ਕਿ ਅੱਜ ਬੀਬਾ ਪਰਮਜੀਤ ਕੌਰ ਗੁਲਸ਼ਨ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਨੂੰ ਇਖਲਾਕੀ ਤੌਰ ਦੇ ਉੱਤੇ ਅਕਾਲੀ ਦਲ ਦੀ ਪ੍ਰਧਾਨਗੀ ਛੱਡਣੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਲੋਕ ਸਭਾ ਚੋਣਾਂ 'ਚ ਨਮੋਸ਼ੀ ਭਰੀ ਹਾਰ ਮਗਰੋਂ ਬਗਾਵਤੀ ਸੁਰਾਂ ਉੱਠਣ ਲੱਗੀਆਂ ਨੇ।
ਪਹਿਲੀ ਵਾਰ ਹੈ ਕਿ ਪਾਰਟੀ ਦੇ ਦਸ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਗਈ ਹੋਵੇ। ਸ਼੍ਰੋਮਣੀ ਅਕਾਲੀ ਦਲ ਅੰਦਰ ਬਹੁਤੇ ਨੇਤਾ ਹੁਣ ਘੁਟਨ ਮਹਿਸੂਸ ਕਰਨ ਲੱਗੇ ਨੇ, ਜਿਹੜੇ ਉਂਗਲ ਚੁੱਕਣ ਲਈ ਢੁਕਵੇਂ ਮੌਕੇ ਦੀ ਤਲਾਸ਼ ਵਿੱਚ ਸਨ। ਪੰਜਾਬ ਵਿੱਚ ਵਿਧਾਨ ਸਭਾ ਚੋਣਾਂ ਵਿੱਚ ਪਾਰਟੀ ਦੇ ਵਿਧਾਇਕ ਦਲ ਦੇ ਆਗੂ ਤੇ ਸੀਨੀਅਰ ਅਕਾਲੀ ਆਗੂ ਮਨਪ੍ਰੀਤ ਸਿੰਘ ਇਆਲੀ ਨੇ ਪਾਰਟੀ ਦੀ ਮੌਜੂਦਾ ਸਥਿਤੀ ਤੇ ਫਿਕਰ ਜ਼ਾਹਰ ਕਰਦਿਆਂ ਖਾਮੋਸ਼ ਰਹਿਣ ਦਾ ਫੈਸਲਾ ਕੀਤਾ। ਚੇਤੇ ਰਹੇ ਕਿ ਰਾਸ਼ਟਰਪਤੀ ਚੋਣ ਵੇਲੇ ਵੀ ਇਆਲੀ ਨੇ ਰੋਸ ਜਤਾਇਆ ਸੀ। ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਚੋਣਾਂ ਵਿੱਚ ਕਾਰਗੁਜ਼ਾਰੀ ਨਮੋਸ਼ੀਜਨਕ ਰਹੀ ਹੈ। ਢੀਂਡਸਾ ਨੇ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਹੋਈ ਹਾਰ ਦੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਾਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਹੈ ਅਤੇ ਪਾਰਟੀ ਪ੍ਰਧਾਨ ਨੂੰ ਜਨਤਕ ਤੌਰ ਤੇ ਹਾਰ ਕਬੂਲਣੀ ਚਾਹੀਦੀ ਹੈ। ਉਧਰ ਬੀਬਾ ਪਰਮਜੀਤ ਕੌਰ ਗੁਲਸ਼ਨ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਇਖਲਾਕੀ ਆਧਾਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਇਹ ਸਲਾਹ ਬੀਬਾ ਪਰਮਜੀਤ ਕੌਰ ਗੁਲਸ਼ਨ ਨੇ ਸੁਖਬੀਰ ਬਾਦਲ ਨੂੰ ਦਿੱਤੀ। ਬੀਬੀ ਪਰਮਜੀਤ ਕੌਰ ਗੁਲਸ਼ਨ ਨੇ ਕਿਹਾ ਕਿ ਲਗਾਤਾਰ ਸੱਤ ਸਾਲਾਂ ਤੋਂ ਪਾਰਟੀ ਦਾ ਗ੍ਰਾਫ ਲਗਾਤਾਰ ਹੇਠਾਂ ਖਿਸਕਦਾ ਜਾ ਰਿਹਾ ਹੈ ਅਤੇ ਇਹਨਾਂ ਚੋਣਾਂ ਵਿੱਚ ਤਾਂ ਪਾਰਟੀ ਦੀ ਵੋਟ ਪ੍ਰਤੀਸ਼ਤਤਾ 'ਚ ਇੰਨਾ ਨਿਘਾਰ ਆਇਆ ਕਿ ਦਸ ਸੀਟਾਂ ਤੇ ਉਮੀਦਵਾਰ ਆਪਣੀ ਜ਼ਮਾਨਤ ਵੀ ਨਾ ਬਚਾ ਸਕੇ। ਬਠਿੰਡਾ ਸੀਟ ਵੀ ਇਸੇ ਲਈ ਜਿੱਤੀ ਜਾ ਸਕੀ ਕਿਉਂਕਿ ਉੱਥੇ ਬਾਦਲਾਂ ਦਾ ਪਰਿਵਾਰਕ ਮੈਂਬਰ ਉਮੀਦਵਾਰ ਸੀ। ਤਾਂ ਬੀਬੀ ਪਰਮਜੀਤ ਕੌਰ ਗੁਲਸ਼ਨ ਦੇ ਇਹ ਇਲਜ਼ਾਮ, ਇਹ ਕਹਿਣਾ ਕਿ ਸੁਖਬੀਰ ਸਿੰਘ ਬਾਦਲ ਇਖਲਾਕੀ ਤੌਰ ਦੇ ਉੱਤੇ ਅਸਤੀਫਾ ਦੇ ਦੇ। ਤੁਹਾਨੂੰ ਦੱਸ ਦਈਏ ਕਿ ਬੀਬਾ ਪਰਮਜੀਤ ਕੌਰ ਗੁਲਸ਼ਨ ਢੀਂਡਸਾ ਧੜੇ ਨਾਲ ਆਈਸੋਲੇਟਡ ਨੇ ਇਸ ਸਮੇਂ। ਲਗਾਤਾਰ ਢੀਂਡਸਾ ਧੜਾ ਖੂੰਜੇ ਲੱਗਿਆ ਹੋਇਆ। ਬਰਨਾਲਾ ਪਰਿਵਾਰ ਇਸ ਵੇਲੇ ਚੁੱਪ ਵੱਟ ਕੇ ਖੂੰਜੇ 'ਚ ਬਹਿ ਕੇ ਤਮਾਸ਼ਾ ਦੇਖ ਰਿਹਾ ਹੈ। ਤਲਵੰਡੀ ਪਰਿਵਾਰ ਉਸ ਤਰੀਕੇ ਨਾਲ ਚੱਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਟੋੜਾ ਪਰਿਵਾਰ ਖੇਰੂ ਖੇਰੂ ਹੋ ਚੁੱਕਿਆ, ਕੁਛ ਅਕਾਲੀ ਦਲ 'ਚ, ਕੁਛ ਭਾਜਪਾ 'ਚ, ਕੁਛ ਕਾਂਗਰਸ 'ਚ। ਤਾਂ ਇਸ ਕਰਕੇ ਸੁਖਬੀਰ ਸਿੰਘ ਬਾਦਲ ਲਈ ਬੜੇ ਸੋਚਣ ਵਾਲੀ ਗੱਲ ਹੈ। ਖਡੂਰ ਸਾਹਿਬ ਵਰਗੇ ਪੰਥਕ ਹਲਕੇ ਤੋਂ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੂੰ ਬਾਹਠ ਹਜ਼ਾਰ ਵੋਟ ਪੈਣੀ। ਚਲੋ ਹਾਰ ਜਿੱਤ ਸਮੇਂ ਨਾਲ ਹੁੰਦੀ ਰਹਿੰਦੀ ਹੈ, ਤਾਂ ਇਹ ਕਿਸ ਪਾਸੇ ਵੱਲ ਇਸ਼ਾਰਾ ਕਰਦੀ ਹੈ? ਲੁਧਿਆਣਾ ਦੇ ਵਿੱਚ ਬੁਰੀ ਤਰ੍ਹਾਂ ਨਾਲ ਹਾਰਨਾ, ਅੰਮ੍ਰਿਤਸਰ ਦੇ ਵਿੱਚ ਜ਼ਮਾਨਤ ਨਾ ਬਚ ਸਕਣੀ, ਗੁਰਦਾਸਪੁਰ ਵਰਗੀ ਪੰਥਕ ਸੀਟ, ਅਕਾਲੀ ਦਲ ਦੇ ਡੋਮੀਨੈਂਸ ਵਾਲੀ ਸੀਟ ਜਿਹੜੀ ਆ ਉਹ 'ਚ ਸਿਰਫ ਸੱਠ ਹਜ਼ਾਰ ਵੋਟ ਪੈਣੀ, ਪ੍ਰੇਮ ਸਿੰਘ ਚੰਦੂਮਾਜਰਾ ਦਾ ਬੁਰੀ ਤਰ੍ਹਾਂ ਨਾਲ ਹਾਰਨਾ, ਇਹ ਸਾਰੀਆਂ ਸਥਿਤੀਆਂ ਨੇ। ਬੀਬਾ ਬਾਦਲ ਦੀ ਖੁਸ਼ੀ ਦੇ ਉੱਤੇ ਅਕਾਲੀ ਦਲ ਖੁਸ਼ ਐਵੇਂ ਹੈ ਕਿ ਅਕਾਲੀ ਦਲ ਨੇ ਜਿਵੇਂ ਪਤਾ ਨਹੀਂ ਕਿਵੇਂ ਮੋਰਚਾ ਮਾਰ ਲਿਆ ਹੋਵੇ, ਪਰ ਅਕਾਲੀ ਦਲ ਨੂੰ ਉਹ ਬਾਰਾਂ ਸੀਟਾਂ ਨਹੀਂ ਵੇਖ ਰਹੀਆਂ ਜਿੱਥੇ ਅਕਾਲੀ ਦਲ ਦੀ ਹਾਲਤ ਪਾਣੀ ਨਾਲੋਂ ਵੀ ਪਤਲੀ ਹੋ ਗਈ। ਸੁਖਬੀਰ ਸਿੰਘ ਬਾਦਲ ਮੈਨੂੰ ਨਹੀਂ ਲੱਗਦਾ ਕਿ ਉਹ ਪ੍ਰਧਾਨਗੀ ਛੱਡਣਗੇ ਜੇਕਰ ਅਕਾਲੀ ਦਲ ਦੇ ਇਹ ਆਗੂ ਕੋਈ ਸਖਤ ਸਟੈਂਡ ਨਹੀਂ ਲੈਂਦੇ, ਜਿਵੇਂ ਮਨਪ੍ਰੀਤ ਸਿੰਘ ਇਆਲੀ ਨੇ ਸਟੈਂਡ ਲਿਆ ਹੈ। ਬਾਕੀ ਆਗੂ ਜਿਹੜੇ ਅਕਾਲੀ ਦਲ ਦੀ ਚੜ੍ਹਦੀ ਕਲਾ ਦੇ ਚਾਹਵਾਨ ਨੇ ਉਹ ਨਹੀਂ ਲੈਂਦੇ, ਤਾਂ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਦੀ ਲੋਬੀ ਹੈ, ਜਿਹਦੇ ਵਿੱਚ ਕਈ ਨਾਂ ਨੇਗੇ, ਜੇ ਨਾਂ ਲੈਣ ਲੱਗੀਏ ਤਾਂ ਬਹੁਤ ਗੰਭੀਰ। ਅਸਲ 'ਚ ਸੁਖਬੀਰ ਬਾਦਲ ਦੀ ਕਿਚਨ ਕੈਬਨਿਟ ਹੈ ਜਿਹੜੀ, ਜੇਕਰ ਉਹ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਸਹੀ ਸਲਾਹ ਦਿੰਦੀ, ਤਾਂ ਅਕਾਲੀ ਦਲ ਦਾ ਇਹ ਗ੍ਰਾਫ ਇੰਨਾ ਜ਼ਿਆਦਾ ਡਿੱਗ ਜਾਣਾ ਹੈ ਕਿ ਜਿਵੇਂ ਉੜੀਸਾ ਦੇ ਵਿੱਚ ਹੋਇਆ, ਲੋਕਾਂ ਨੇ ਭਾਜਪਾ ਨੂੰ ਅਕਾਲੀ ਦਲ, ਕਾਂਗਰਸ ਤੇ ਜਿਹੜਾ ਆਮ ਆਦਮੀ ਪਾਰਟੀ ਦੇ ਬਦਲ ਵਜੋਂ ਦੇਖਣ ਲੱਗ ਜਾਣਾ ਹੈ। ਤਾਂ ਇਹ ਇੱਕ ਕਾਰਨ ਹੈ ਕਿ ਸੁਖਬੀਰ ਸਿੰਘ ਬਾਦਲ ਵੇਲੇ ਨੂੰ ਵਾਚ ਲੈਣ ਤੇ ਸਹੀ ਸਮੇਂ ਤੇ ਸਹੀ ਫੈਸਲਾ ਲੈ ਕੇ ਪਾਰਟੀ ਦੀ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ।